shiromani_akali_dal ਕੀ ਕਾਂਗਰਸ ਦੇ ਨਾਲ ਹੱਥ ਮਿਲਾਉਣ ਜਾ ਰਿਹਾ? ਕੀ shiromani_akali_dal ਜਿਹੜਾ ਹੈ ਉਹ ਇੰਡੀਆ ਗੱਠਜੋੜ 'ਚ ਸ਼ਾਮਲ ਹੋਣ ਜਾ ਰਿਹਾ? ਇਹ ਸਵਾਲ ਪੈਦਾ ਹੋਏ। ਆਖਿਰਕਾਰ ਇਹ ਸਵਾਲ ਕਿਉਂ ਪੈਦਾ ਹੋਏ? ਕਿਹੜੇ ਵਿਅਕਤੀ ਨੇ ਸਵਾਲ ਪੈਦਾ ਕਰ ਦਿੱਤੇ? ਕਾਂਗਰਸ ਦੇ ਵੱਲੋਂ ਅਕਾਲੀ ਦਲ ਨੂੰ ਵੱਡਾ ਆਫਰ ਆਇਆ। ਕਾਂਗਰਸੀ ਵਿਧਾਇਕ ਦੇ ਵੱਲੋਂ ਜਿਹੜਾ ਅਕਾਲੀ ਦਲ ਨੂੰ ਸ਼ਾਮਲ ਕਰਨ ਦੀ ਗੱਲ ਕਹੀ ਗਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ shiromani_akali_dal ਇਸ ਸਮੇਂ ਪੰਜਾਬ ਦੇ ਵਿੱਚ ਇਕੱਲਿਆਂ ਆਪਣੀ ਚੋਣ ਮੁਹਿੰਮ ਚਲਾ ਰਿਹਾ ਅਤੇ ਉਸੇ ਵਿਚਕਾਰ ਕਿਸੇ ਸਮੇਂ ਅਕਾਲੀ ਵਿਧਾਇਕ ਰਹੇ ਇੱਕ ਕਾਂਗਰਸੀ ਵਿਧਾਇਕ ਨੇ ਅਕਾਲੀ ਦਲ ਨੂੰ ਵੱਡਾ ਆਫਰ ਕਰ ਦਿੱਤਾ ਹੈ। ਕੀ ਉਹ ਆਫਰ ਹੈ, ਕਿਹੜਾ ਉਹ ਵਿਧਾਇਕ ਹੈ, ਗੱਲ ਕਰਦੇ ਹਾਂ ਤੇ ਗੱਲ ਤੁਹਾਡੇ ਅੱਗੇ ਖੋਲ ਕੇ ਰੱਖ ਦਿੰਦੇ ਹਾਂ। ਜਲੰਧਰ ਛਾਉਣੀ ਤੋਂ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਅਕਾਲੀ ਦਲ ਨੂੰ ਜਿਹੜਾ ਹੈ ਉਹ ਕਾਂਗਰਸ ਦੇ ਨਾਲ ਆਉਣ ਦਾ ਆਫਰ ਦੇ ਦਿੱਤਾ ਹੈ। ਉਹਨਾਂ ਨੇ ਭਾਜਪਾ ਵਿਰੁੱਧ ਚੱਲ ਰਹੀ ਲੜਾਈ ਦੇ ਵਿੱਚ ਕਾਂਗਰਸ ਅਤੇ ਅਕਾਲੀ ਦਲ ਨੂੰ ਇਕੱਠੇ ਆਉਣ ਦਾ ਸੱਦਾ ਦਿੱਤਾ। ਕੀ ਉਹ ਸੱਦਾ ਹੈ, ਗੱਲ ਕਰਦੇ ਹਾਂ। ਜਲੰਧਰ ਛਾਉਣੀ ਤੋਂ ਵਿਧਾਇਕ, ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਅਕਾਲੀ ਦਲ ਨੂੰ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋਣ ਦੀ ਨਸੀਹਤ ਦਿੱਤੀ ਹੈ। ਇਸ ਤੋਂ ਬਾਅਦ ਸ਼ਹਿਰ ਦੀ ਰਾਜਨੀਤੀ ਵਿੱਚ ਕਾਫੀ ਗਰਮਾ ਗਰਮੀ ਵੇਖਣ ਨੂੰ ਮਿਲ ਰਹੀ ਹੈ। ਪ੍ਰਗਟ ਸਿੰਘ ਨੇ ਆਖਿਆ ਕਿ ਅਕਾਲੀ ਦਲ ਅਤੇ ਬੀਜੇਪੀ ਦੁਆਰਾ ਕੀਤੇ ਗਏ ਗੱਠਜੋੜ ਦੇ ਨਾਲ ਪੰਜਾਬ ਨੂੰ ਬਹੁਤ ਨੁਕਸਾਨ ਹੋਇਆ ਹੈ, ਪਰ ਦੇਸ਼ ਦੀ ਰਾਜਨੀਤੀ ਨੂੰ ਦੇਖਦਿਆਂ ਹੋਇਆਂ ਅਕਾਲੀ ਦਲ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋ ਸਕਦਾ ਹੈ, ਜਿਸ ਦੇ ਨਾਲ ਦੇਸ਼ ਨੂੰ ਬਚਾਇਆ ਜਾ ਸਕਦਾ ਹੈ। ਪ੍ਰਗਟ ਸਿੰਘ ਨੇ ਅਗਾਂਹ ਆਖਿਆ ਕਿ ਜਦੋਂ ਅਕਾਲੀ ਦਲ ਦੇ ਵਿਧਾਇਕ ਸੀ ਤਾਂ 5 ਸਾਲ ਮੈਂ ਅਕਾਲੀ ਦਲ ਦੇ ਕੰਮ ਵੇਖੇ ਨੇ। ਹੌਲੀ ਹੌਲੀ ਮੈਨੂੰ ਉਹਨਾਂ ਦੀ ਪਾਲਿਸੀ ਦੇ ਬਾਰੇ ਪਤਾ ਲੱਗ ਗਿਆ, ਜਿਸ ਤੋਂ ਬਾਅਦ ਮੈਂ ਕਾਂਗਰਸ ਦੇ ਵਿੱਚ ਸ਼ਮੂਲੀਅਤ ਅਖਤਿਆਰ ਕਰ ਲਈ। ਪ੍ਰਗਟ ਸਿੰਘ ਨੇ ਆਖਿਆ ਕਿ ਮੇਰੀ ਅਕਾਲੀ ਦਲ ਦੇ ਨਾਲ ਕੋਈ ਲੜਾਈ ਨਹੀਂ ਸੀ, ਬਲਕਿ ਸਰਕਾਰ ਨੇ ਮੇਰੇ ਹਲਕੇ ਦੇ ਬਾਰੇ ਵਿੱਚ ਨਹੀਂ ਸੋਚਿਆ ਤਾਂ ਮੈਂ ਪਾਰਟੀ ਛੱਡ ਦਿੱਤੀ। ਪ੍ਰਗਟ ਸਿੰਘ ਨੇ ਅੱਗੇ ਆਖਿਆ ਕਿ ਮੇਰੇ ਹਲਕੇ ਦੇ ਵਿੱਚ ਵੇਸਟ ਮੈਨੇਜਮੈਂਟ ਪਲਾਂਟ ਲਗਾ ਦਿੱਤਾ ਗਿਆ ਸੀ, ਜਿਸ ਨਾਲ ਹਲਕਾ ਨਿਵਾਸੀ ਕਾਫੀ ਵਿਰੋਧ ਕਰ ਰਹੇ ਸਨ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਪ੍ਰਗਟ ਸਿੰਘ ਨੇ ਵੱਡਾ ਆਫਰ ਦੇ ਦਿੱਤਾ ਹੈ। ਕੀ ਅਕਾਲੀ ਦਲ ਪ੍ਰਗਟ ਸਿੰਘ ਦਾ ਇਹ ਆਫਰ ਸਵੀਕਾਰ ਕਰੇਗਾ, ਮੰਨੇਗਾ ਜਾਂ ਨਹੀਂ? ਵੱਡਾ ਆਫਰ ਹੈ, ਪ੍ਰਗਟ ਸਿੰਘ ਨੇ ਇਹ ਆਫਰ ਦਿੱਤਾ ਹੈ, ਕਿਸੇ ਹੋਰ ਨੇ ਇਹ ਆਫਰ ਨਹੀਂ ਦਿੱਤਾ। ਪ੍ਰਗਟ ਸਿੰਘ ਜਿਹੜੇ ਨੇ ਉਹ ਕਾਂਗਰਸ ਹਾਈ ਕਮਾਂਡ ਦੇ ਬਹੁਤ ਨੇੜੇ ਨੇ ਤੇ ਰਾਹੁਲ ਗਾਂਧੀ ਦੇ ਅੱਖ ਦੇ ਤਾਰੇ ਵਜੋਂ ਪੰਜਾਬ ਦੇ ਵਿੱਚ ਵੇਖੇ ਜਾਂਦੇ ਨੇ। ਇਸ ਕਰਕੇ ਇਸ ਆਫਰ ਨੂੰ ਐਵੇਂ ਹੀ ਲੈ ਲੈਣਾ ਕਿ ਸਾਦੀ ਗੱਲ ਕੀਤੀ ਹੈ, ਇਹ ਸਾਦੀ ਗੱਲ ਤਾਂ ਹੈ ਨਹੀਂ। ਕਾਰਨ ਸਪਸ਼ਟ ਹੈ ਕਿ ਜੇਕਰ ਪ੍ਰਗਟ ਸਿੰਘ ਕਹਿ ਰਹੇ ਨੇ ਤਾਂ ਹਾਈ ਕਮਾਂਡ ਵੱਲੋਂ ਜਾਂ ਤਾਂ ਕੋਈ ਇਸ਼ਾਰਾ ਹੋਇਆ ਹੈ, ਜਾਂ ਕੋਈ ਗੱਲ ਆਖੀ ਗਈ ਹੈ, ਜਾਂ ਕੋਈ ਗੱਲਬਾਤ ਚੱਲ ਰਹੀ ਹੈ। ਇਹ ਚੀਜ਼ਾਂ ਸਪਸ਼ਟ ਹੋ ਗਈਆਂ। ਅੱਜ ਸੁਖਬੀਰ ਬਾਦਲ ਦਾ ਵੀ ਬਿਆਨ ਆਇਆ ਇੱਕ ਇਸ ਅਜਿਹੇ ਮਾਮਲੇ ਦੇ ਵਿੱਚ, ਉਹ ਤੁਹਾਨੂੰ ਅਗਲੀ ਖਬਰ 'ਚ ਦੱਸਦੇ ਹਾਂ। ਪਰ ਫਿਲਹਾਲ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਪ੍ਰਗਟ ਸਿੰਘ ਨੇ ਕੋਈ ਹਵਾ 'ਚ ਤੀਰ ਨਹੀਂ ਛੱਡਿਆ, ਇਹ ਤੀਰ ਪੂਰੀ ਤਰ੍ਹਾਂ ਨਾਲ ਵਿੰਨ ਕੇ, ਨਿਸ਼ਾਨਾ ਵਿੰਨ ਕੇ ਛੱਡਿਆ ਹੋਇਆ ਤੀਰ ਹੈ। ਹੁਣ ਇਸ ਸਿਆਸੀ ਤੀਰ ਦਾ ਨਿਸ਼ਾਨਾ ਥਾਂ ਸਿਰ ਲੱਗਦਾ ਜਾਂ ਨਹੀਂ, ਆਪਣੇ ਸ਼ਿਕਾਰ ਨੂੰ ਫੁੰਡ ਪਾਉਂਦਾ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਪਰ ਇਸ ਦੇ ਨਾਲ ਇੱਕ ਨਵੀਂ ਹਲਚਲ ਸ਼ੁਰੂ ਹੋ ਗਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਜਾ ਸਕਦਾ ਹੈ ਇੰਡੀਆ ਅਲਾਇੰਸ ਦੇ ਵਿੱਚ? ਜੇਕਰ ਜਾਂਦਾ ਤਾਂ ਕੀ ਫਾਇਦਾ, ਕੀ ਨੁਕਸਾਨ ਹੋਵੇਗਾ, ਇਹ ਵੀ ਦੱਸ ਦੇਣਾ ਅਤੇ ਨਾਲ ਹੀ ਇਹ ਵੀ ਕਮੈਂਟ ਕਰਕੇ ਦੱਸ ਦੇਣਾ ਕਿ ਅਕਾਲੀ ਦਲ ਨੂੰ ਜਾਣਾ ਚਾਹੀਦਾ ਹੈ ਜਾਂ ਨਹੀਂ।